ਗਿਆ, ਖਬਰ ਆਈ ਆ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ, ਉਹਦੀ ਸਜ਼ਾ ਦੀ ਨਿਯਮਾਂ ਦੀ ਪਾਲਣਾ ਕਰ ਰਹੇ ਨੇ, ਪਰ ਉੱਥੇ ਇੱਕ ਸ਼ਰਾਰਤੀ ਅਨਸਰ ਵੱਲੋਂ ਗੋਲੀ ਚਲਾਉਣ ਦੀ ਖਬਰ ਆਈ ਆ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ। ਮੈਂ ਉਸ ਦੀ ਗੁਰਸਿਮਰਨ ਸਿੰਘ ਮੰਡ ਜਾਤੀ ਤੌਰ ਤੇ ਨਿੰਦਾ ਕਰਦਾ ਵਾਂ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਹੱਥ ਜੋੜ ਬੇਨਤੀ ਕਰਦਾ, ਚਾਹੇ ਸਜ਼ਾ 1 ਘੰਟਾ ਦਿਓ, ਚਾਹੇ 30 ਦਿਨ ਸਜ਼ਾ ਦਿਓ, ਸਜ਼ਾ ਸਜ਼ਾ ਹੀ ਹੁੰਦੀ ਆ। ਜਦੋਂ ਇਹ ਕਿਸੇ ਦੀ ਬਦਨਾਮੀ ਕਰਨੀ ਹੋਵੇ, ਚਾਹੇ 1 ਘੰਟੇ ਲਈ ਬਦਨਾਮੀ ਕਰੋ, ਚਾਹੇ 30 ਦਿਨ ਲਈ ਸਜ਼ਾ। ਜਦੋਂ ਸਰਦਾਰ sukhbir singh badal ਇੱਕ ਚੁੱਪਚਾਪ ਸਜ਼ਾ ਭੁਗਤ ਰਹੇ ਨੇ, ਫਿਰ ਵੀ ਉੱਥੇ ਇੱਕ ਆ ਕੇ ਹਮਲਾ ਕਰ ਜਾਵੇ, ਬਹੁਤ ਹੀ ਨਿੰਦਾ ਦੀ ਗੱਲ ਆ। ਕਿਉਂਕਿ ਐਸਜੀਪੀਸੀ ਕਿੱਥੇ ਆ ਜਾਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਹੁਣ ਗਿਆਨੀ ਰਘਬੀਰ ਸਿੰਘ ਜੀ ਜਵਾਬ ਦੇਣ, ਕਿਉਂਕਿ ਉੱਥੇ ਗੋਲੀ ਚਲਾਉਣ ਵਾਲਾ ਅਗਰ ਸਰਦਾਰ sukhbir singh badal ਜੀ ਨੂੰ ਕੁਝ ਹੋ ਜਾਂਦਾ, ਉਸ ਦਾ ਕੌਣ ਜ਼ਿੰਮੇਦਾਰ ਸੀ? ਗਿਆਨੀ ਜੀ, ਤੁਸੀਂ ਸਾਰਾ ਜਿਹੜਾ ਸਿਹਰਾ ਸੀ, ਕੁਝ ਵੀ ਸਾਰੇ ਗਲਤ ਕੰਮ ਸਰਦਾਰ sukhbir singh badal ਜੀ ਦੇ ਦਿੱਤੇ ਗਏ ਨੇ। ਸਾਰਾ ਆਪਣਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮਰਨ ਉਪਰੰਤ ਤੁਸੀਂ ਉਹਨਾਂ ਦਾ ਅਵਾਰਡ ਵਾਪਸ ਲੈ ਲਿਆ ਫਖਰੇ ਕੌਮ, ਇਹ ਵੀ ਗਲਤ ਗੱਲ ਆ, ਕਿਉਂਕਿ ਇੱਕ ਬੰਦਾ ਦੁਨੀਆ ਚਲਿਆ ਗਿਆ, ਉਹ ਵਾਪਸ ਆਉਣ ਦਾ ਕੀ ਲੋੜ ਸੀ? ਮੈਂ ਹੱਥ ਜੋੜ ਕੇ ਗਿਆਨੀ ਰਘਬੀਰ ਸਿੰਘ ਜੀ ਤੁਹਾਨੂੰ ਬੇਨਤੀ ਕਰਦਾ ਵਾਂ, ਸਰਦਾਰ sukhbir singh badal ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚਾਹੇ ਅੱਜ ਹਤਾਸ਼ ਆ, ਲੋਕ ਸਾਥ ਨਹੀਂ ਦੇ ਰਹੇ, ਇਹ ਰਾਜਨੀਤੀ ਆ। ਕਿਉਂਕਿ ਗੁਰਦੁਆਰਾ ਸਾਹਿਬ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਪਵਿੱਤਰ ਸਥਾਨ ਹੈ, ਉੱਥੇ ਗੋਲੀ ਕਿਵੇਂ ਚੱਲੀ, ਹਥਿਆਰ ਕਿਵੇਂ ਲੈ ਕੇ ਗਿਆ, ਇਹ ਤੁਹਾਡਾ ਜਾਂਚ ਦਾ ਵਿਸ਼ਾ ਵਾ। ਜੇ ਨਹੀਂ ਕਰ ਸਕਦੇ ਤੁਸੀਂ ਬੰਦੋਬਸਤ ਸਰਦਾਰ sukhbir singh badal ਜੀ ਦਾ, ਤਾਂ ਰਿਜ਼ਾਈਨ ਕਰ ਦਿਓ ਜਥੇਦਾਰੀ ਤੋਂ, ਕਿਉਂਕਿ ਕਿਸੇ ਦੀ ਜਾਨ ਲੈਣੀ ਬਹੁਤ ਗਲਤ ਗੱਲ ਆ। ਸਜ਼ਾ ਇੱਕ ਬੰਦਾ ਭੁਗਤ ਰਿਹਾ, ਹਰ ਗੱਲ ਮੰਨ ਰਿਹਾ ਵੀ ਮੈਂ ਹੀ, ਮੇਰੀ ਸਰਕਾਰ ਦੀ, ਮੈਂ ਹੀ ਜ਼ਿੰਮੇਦਾਰ ਹਾਂ। ਬਹੁਤ ਵੱਡਾ ਦਿਲ ਆ ਅਗਲੇ ਦਾ, ਕਿਉਂਕਿ ਸਰਕਾਰਾਂ ਆਉਣੀਆਂ ਜਾਣੀਆਂ, ਸਰਕਾਰ ਨਾ ਬਣਨੀ ਉਹ ਵੱਖਰੀ ਗੱਲ ਆ, ਜਿੱਤਣਾ ਹਾਰਨਾ ਇਹ ਰਾਜਨੀਤੀ ਦਾ ਵਿਸ਼ਾ। ਜਦੋਂ ਇੱਕ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਗੁਰਦੁਆਰਾ ਸਾਹਿਬ ਪਵਿੱਤਰ ਸਥਾਨ ਤੇ ਬੈਠ ਕੇ ਇੱਕ ਸਜ਼ਾ ਬੰਦਾ ਭੁਗਤ ਰਿਹਾ ਜਾਂ ਉਹਦੇ ਸਾਥੀ ਸਜ਼ਾ ਭੁਗਤ ਰਹੇ ਆ, ਫਿਰ ਉਹਤੇ ਹਮਲਾ ਕਿਵੇਂ ਹੋਇਆ, ਇਹ ਜਾਂਚ ਕਰੋ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੁੰਦਾ, ਗ੍ਰਹਿ ਮੰਤਰਾਲਾ ਸੰਗਿਆਨ ਲੈ, ਕਿਉਂਕਿ ਜਿਹੜੀ ਗੋਲੀ ਚੱਲੀ ਹੈ, ਕੱਲ੍ਹ ਨੂੰ ਅੱਜ ਇਹਦੇ ਪਿੱਛੇ ਲੱਗ ਕੇ ਕੋਈ ਹੋਰ ਗੋਲੀ ਚਲਾਊਗਾ, ਇਹਨਾਂ ਨੂੰ ਵਿਚਾਰੋ ਜਾਨ ਵੀ ਧੋਣੀ ਪੈ ਸਕਦੀ ਸੀ। ਇਹਨਾਂ ਪਰਿਵਾਰ ਕਿੱਥੇ ਜਾਊਗਾ? ਬੀਬੀ ਹਰਸਿਮਰਤ ਬਾਦਲ ਦਿੱਲੀ ਬੈਠ ਸੈਸ਼ਨ 'ਚ ਬੈਠੇ ਆ, ਉਹਨਾਂ ਨੂੰ ਕਿੰਨਾ ਦੁੱਖ ਲੱਗੂਗਾ ਵੀ ਮੇਰੇ ਘਰ ਵਾਲੇ ਤੇ ਗੋਲੀ ਚੱਲ ਗਈ। ਚਲੋ ਪਰਮਾਤਮਾ ਦੀ ਖੁਸ਼ਕਿਸਮਤੀ ਆ ਦੇ ਨਾਲ ਬਚ ਗਏ, ਲੇਕਿਨ ਮਾਰਨ ਵਾਲਾ ਤਾਂ ਮਾਰਨ ਵਾਸਤੇ ਆਇਆ ਸੀ ਨਾ। ਮੈਂ ਲੋਕਲ ਪੁਲਿਸ ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪੁਲਿਸ ਨੂੰ ਕਹਿਣਾ ਚਾਹੁੰਦਾ ਵਾਂ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ, ਇਹਨੂੰ ਫਾਂਸੀ ਦਿਓ, ਇਹਨੂੰ ਜ਼ਮਾਨਤ ਨਹੀਂ ਦੇਣੀ ਚਾਹੀਦੀ। ਉੱਥੇ ਬਕਾਇਦਾ ਚੈਕਿੰਗ ਕਰਕੇ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਆਉਣੇ ਚਾਹੀਦੇ ਬੰਦੇ, ਹਥਿਆਰ ਨਹੀਂ ਹੋਣਾ ਚਾਹੀਦਾ। ਪਹਿਲਾਂ ਵੀ ਤੁਹਾਨੂੰ ਪਤਾ ਪਿਛਲੇ ਦਹਾਕੇ 'ਚ ਕਿਵੇਂ ਉੱਥੇ ਹਥਿਆਰ ਜਮ੍ਹਾਂ ਹੋਏ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਅਪੀਲ ਕਰੂੰਗਾ, ਸਰਦਾਰ sukhbir singh badal ਜੀ ਦਾ ਜਿਹੜੇ ਸਜ਼ਾ ਭੁਗਤ ਰਹੇ ਆ, ਉਹਨਾਂ ਦਾ ਸਾਥ ਦਿਓ, ਕੋਈ ਹਮਲਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਉਹ ਗੁਰੂ ਸਾਹਿਬ ਦੀ ਹਾਜ਼ਰੀ ਨਿਮਾਣੇ ਹੋ ਕੇ ਸਿੱਖ ਵਜੋਂ ਸਜ਼ਾ ਭੁਗਤ ਰਹੇ ਨੇ। ਮੈਂ ਨਿੱਜੀ ਤੌਰ ਦੇ ਨਾਲ ਆ, ਆਪਾਂ ਸਜ਼ਾ ਚਾਹੇ, ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, 1 ਘੰਟਾ ਸਜ਼ਾ ਦੇ ਦਿਓ। ਇੱਕ ਤਾਂ ਪੈਰ ਫ੍ਰੈਕਚਰ ਆ ਉਹਨਾਂ ਦਾ, ਵਿਚਾਰੇ ਬੈਠੇ ਹੋਏ ਆ, ਲੇਕਿਨ ਆਪਾਂ ਸਾਰਿਆਂ ਨੇ ਸਾਂਝ ਦੀ ਪਿਆਲੀ ਰੱਖਣੀ ਆ ਪੰਜਾਬ ਦੇ ਲੋਕਾਂ ਨੇ। ਆਪਾਂ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ ਸਾਰੇ ਭਰਾ ਵਾਂ, ਰਲ ਮਿਲ ਕੇ ਰਹਿਣਾ ਵਾ, ਕੋਈ ਲੜੋ ਨਾ। ਵਿਦੇਸ਼ਾਂ ਵਿੱਚ ਕੀ ਮਾਹੌਲ ਜਾਊਗਾ ਵੀ ਇਹ ਗੁਰੂ ਘਰਾਂ ਵਿੱਚ ਗੋਲੀਆਂ ਚੱਲਦੀਆਂ ਨੇ, ਸੇਫ ਨਹੀਂ ਹੈ, ਸੰਗਤ ਡਰ ਜੂਗੀ ਵਿਚਾਰੀ, ਸੰਗਤ ਤੇ ਕੀ ਅਸਰ ਪਊਗਾ, ਛੋਟੇ ਬੱਚਿਆਂ ਦੇ ਅਸਰ ਕੀ ਪਊਗਾ, ਭਗਦੜ ਵੀ ਉੱਥੇ ਮੱਚ ਸਕਦੀ ਸੀ ਗੋਲੀ ਦੀ, ਕਿਉਂਕਿ ਲੋਕ ਇੱਕ ਦੂਜੇ ਥੱਲੇ ਵੀ ਆ ਸਕਦੇ ਸੀ। ਉਹਦੇ ਜ਼ਿੰਮੇਵਾਰ ਕੌਣ ਆ ਇਹ? ਇੱਕ ਉੱਥੇ ਪੱਤਰਕਾਰ ਕੋਈ ਸਵਾਲ ਪੁੱਛ ਰਿਹਾ ਵੀ ਤੁਸੀਂ ਡੱਕਿਆ ਕਿਉਂ ਨਹੀਂ ਉਹਨੂੰ? ਕਹਿੰਦੇ ਇੰਨੀ ਸੰਗਤ ਡੱਕ ਨਹੀਂ ਸਕਦੇ, ਉਹਦੀ ਚੈਕਿੰਗ ਤਾਂ ਹੋ ਸਕਦੀ ਹੈ ਬਕਾਇਦਾ। ਕੱਲ੍ਹ ਨੂੰ ਕੋਈ ਬੰਬ ਲੈ ਕੇ ਆ ਜਾਏ, ਫਿਰ ਤੁਸੀਂ ਕੀ ਕਰੋਗੇ? ਇੱਕ ਛੋਟਾ ਜਿਹਾ ਵਿਚਾਰਾ ਜਿਹੜਾ ਅਣਜਾਣ ਵਿਅਕਤੀ ਆ, ਉਹ ਜਰਦਾ ਹੋਵੇ, ਉਹਨੂੰ ਤੁਸੀਂ ਥੱਪੜਾ ਨਾ ਮਾਰਦੇ ਹੋ। ਇਸ ਕਰਕੇ ਕੋਈ ਵੀ ਨਸ਼ਾ ਸੇਵਨ ਆ ਜਿਹੜਾ ਰੋਕਿਆ ਜਾਵੇ, ਉੱਥੇ ਗੁਰੂ ਘਰ 'ਚ ਨਾ ਜਾਵੇ। ਉਹ ਵੱਡਾ ਵੱਡਾ ਬੋਰਡ ਲਿਖੇ ਜਾਣ, ਹਥਿਆਰ ਵੀ ਨਹੀਂ ਲਿਜਾਣਾ। ਸਾਡੇ ਵਰਗੇ ਜਰਾਬਾਂ ਪਈਆਂ ਨੇ, ਸਾਨੂੰ ਭਾਈ ਜੀ ਡਾਂਟ ਦਿੰਦਾ, ਜਰਾਬਾਂ ਉਤਾਰ ਕੇ ਆਓ, ਪਿਸਤੌਲ ਨਹੀਂ ਲੈ ਕੇ ਅੰਦਰ, ਬਾਹਰ ਕੱਢੋ। ਇਸ ਕਰਕੇ ਮੇਰੀ ਬੇਨਤੀ ਆ, ਸਰਦਾਰ sukhbir singh badal ਜੀ, ਅੰਮ੍ਰਿਤਸਰ ਪੁਲਿਸ ਸੁਰੱਖਿਆ ਯਕੀਨੀ ਬਣਾਏ ਅਤੇ ਸਜ਼ਾ ਨੂੰ ਸਸਪੈਂਡ ਕਰਕੇ ਇਹਨਾਂ ਨੂੰ ਆਪਣੇ ਘਰ ਭੇਜਿਆ ਜਾਵੇ, ਆਪਣੇ ਕੰਮਾਂ ਕਾਰਾਂ 'ਚ ਰਹਿਣ, ਆਪਣੀ ਲੱਤ ਦਾ ਇਲਾਜ ਕਰਾ ਸਕਣ। ਠੰਡ ਦਾ ਮੌਸਮ ਆ, ਲੱਤ ਵਿਚਾਰਿਆਂ ਦੀ ਭਾਰ, ਸਰੀਰ ਭਾਰਾ ਵਾ, ਇਹਨਾਂ ਦੇ ਤੇ ਤਰਸ ਦਰਿਆ ਦਿਲੀ ਕਰੋ। ਅੱਜ ਹੁਣੇ ਹੁਣੇ ਪਤਾ ਲੱਗਿਆ, ਖਬਰ ਆਈ ਆ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਰਦਾਰ sukhbir singh badal ਜੀ, ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ, ਉਹਦੀ ਸਜ਼ਾ ਦੀ ਨਿਯਮਾਂ ਦੀ ਪਾਲਣਾ ਕਰ ਰਹੇ ਨੇ, ਪਰ ਉੱਥੇ ਇੱਕ ਸ਼ਰਾਰਤੀ ਅਨਸਰ ਵੱਲੋਂ ਗੋਲੀ ਚਲਾਉਣ ਦੀ ਖਬਰ ਆਈ ਆ, ਸਰਦਾਰ sukhbir singh badal ਤੇ ਹਮਲਾ ਕੀਤਾ। ਮੈਂ ਉਹਦੀ ਗੁਰਸਿਮਰਨ ਸਿੰਘ ਮੰਡ ਜਾਤੀ ਤੌਰ ਤੇ ਨਿੰਦਾ ਕਰਦਾ ਵਾਂ।
ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਸਜ਼ਾ 1 ਘੰਟਾ ਦਿਓ, ਚਾਹੇ 30 ਦਿਨ ਸਜ਼ਾ ਦਿਓ, ਸਜ਼ਾ ਸਜ਼ਾ ਹੀ ਹੁੰਦੀ ਆ। ਜਦੋਂ ਇਹ ਕਿਸੇ ਦੀ ਬਦਨਾਮੀ ਕਰਨੀ ਹੋਵੇ, ਚਾਹੇ 1 ਘੰਟੇ ਲਈ ਬਦਨਾਮੀ ਕਰੋ, ਚਾਹੇ 30 ਦਿਨ ਲਈ ਸਜ਼ਾ। ਜਦੋਂ ਸਰਦਾਰ sukhbir singh badal ਇੱਕ ਚੁੱਪਚਾਪ ਸਜ਼ਾ ਭੁਗਤ ਰਹੇ ਨੇ, ਫਿਰ ਵੀ ਉੱਥੇ ਇੱਕ ਆ ਕੇ ਹਮਲਾ ਕਰ ਜਾਵੇ, ਬਹੁਤ ਹੀ ਨਿੰਦਾ ਦੀ ਗੱਲ ਆ। ਕਿਉਂਕਿ ਐਸਜੀਪੀਸੀ ਕਿੱਥੇ ਆ? ਜਾਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਹੁਣ ਗਿਆਨੀ ਰਘਬੀਰ ਸਿੰਘ ਜੀ ਜਵਾਬ ਦੇਣ, ਕਿਉਂਕਿ ਉੱਥੇ ਗੋਲੀ ਚਲਾਉਣ ਵਾਲਾ ਅਗਰ ਸਰਦਾਰ sukhbir singh badal ਜੀ ਨੂੰ ਕੁਝ ਹੋ ਜਾਂਦਾ, ਉਸ ਦਾ ਕੌਣ ਜ਼ਿੰਮੇਦਾਰ ਸੀ? ਗਿਆਨੀ ਜੀ, ਤੁਸੀਂ ਸਾਰਾ ਜਿਹੜਾ ਸਿਹਰਾ ਸੀ, ਕੁਝ ਵੀ ਸਾਰੇ ਗਲਤ ਕੰਮ ਸਰਦਾਰ sukhbir singh badal ਜੀ ਦੇ ਦਿੱਤੇ ਗਏ ਨੇ। ਸਾਰਾ ਆਪਣਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮਰਨ ਉਪਰੰਤ ਤੁਸੀਂ ਉਹਨਾਂ ਦਾ ਅਵਾਰਡ ਵਾਪਸ ਲੈ ਲਿਆ, ਫਖਰੇ ਕੌਮ। ਇਹ ਵੀ ਗਲਤ ਗੱਲ ਆ, ਕਿਉਂਕਿ ਇੱਕ ਬੰਦਾ ਦੁਨੀਆ ਚਲਿਆ ਗਿਆ, ਉਹ ਵਾਪਸ ਆਉਣ ਦਾ ਕੀ ਲੋੜ ਸੀ? ਮੈਂ ਹੱਥ ਜੋੜ ਕੇ ਗਿਆਨੀ ਰਘਬੀਰ ਸਿੰਘ ਜੀ ਤੁਹਾਨੂੰ ਬੇਨਤੀ ਕਰਦਾ ਵਾਂ, ਸਰਦਾਰ sukhbir singh badal ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚਾਹੇ ਅੱਜ ਹਤਾਸ਼ ਆ, ਲੋਕ ਸਾਥ ਨਹੀਂ ਦੇ ਰਹੇ, ਇਹ ਰਾਜਨੀਤੀ ਆ। ਕਿਉਂਕਿ ਗੁਰਦੁਆਰਾ ਸਾਹਿਬ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਪਵਿੱਤਰ ਸਥਾਨ ਹੈ, ਉੱਥੇ ਗੋਲੀ ਕਿਵੇਂ ਚੱਲੀ, ਹਥਿਆਰ ਕਿਵੇਂ ਲੈ ਕੇ ਗਿਆ, ਇਹ ਤੁਹਾਡਾ ਜਾਂਚ ਦਾ ਵਿਸ਼ਾ ਵਾ। ਜੇ ਨਹੀਂ ਕਰ ਸਕਦੇ ਤੁਸੀਂ ਬੰਦੋਬਸਤ ਸਰਦਾਰ sukhbir singh badal ਜੀ ਦਾ, ਤਾਂ ਰਿਜ਼ਾਈਨ ਕਰ ਦਿਓ ਜਥੇਦਾਰੀ ਤੋਂ, ਕਿਉਂਕਿ ਕਿਸੇ ਦੀ ਜਾਨ ਲੈਣੀ ਬਹੁਤ ਗਲਤ ਗੱਲ ਆ। ਸਜ਼ਾ ਇੱਕ ਬੰਦਾ ਭੁਗਤ ਰਿਹਾ, ਹਰ ਗੱਲ ਮੰਨ ਰਿਹਾ ਵੀ ਮੈਂ ਹੀ, ਮੇਰੀ ਸਰਕਾਰ ਦੀ, ਮੈਂ ਹੀ ਜ਼ਿੰਮੇਦਾਰ ਹਾਂ। ਬਹੁਤ ਵੱਡਾ ਦਿਲ ਆ ਅਗਲੇ ਦਾ, ਕਿਉਂਕਿ ਸਰਕਾਰਾਂ ਆਉਣੀਆਂ ਜਾਣੀਆਂ, ਸਰਕਾਰ ਨਾ ਬਣਨੀ ਉਹ ਵੱਖਰੀ ਗੱਲ ਆ, ਜਿੱਤਣਾ ਹਾਰਨਾ ਇਹ ਰਾਜਨੀਤੀ ਦੇ ਵਿਸ਼ਾ। ਜਦੋਂ ਇੱਕ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਗੁਰਦੁਆਰਾ ਸਾਹਿਬ ਪਵਿੱਤਰ ਸਥਾਨ ਤੇ ਬੈਠ ਕੇ ਇੱਕ ਸਜ਼ਾ ਬੰਦਾ ਭੁਗਤ ਰਿਹਾ ਜਾਂ ਉਹਦੇ ਸਾਥੀ ਸਜ਼ਾ ਭੁਗਤ ਰਹੇ ਆ, ਫਿਰ ਉਹਤੇ ਹਮਲਾ ਕਿਵੇਂ ਹੋਇਆ, ਇਹ ਜਾਂਚ ਕਰੋ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੁੰਦਾ, ਗ੍ਰਹਿ ਮੰਤਰਾਲਾ ਸੰਗਿਆਨ ਲਏ, ਕਿਉਂਕਿ ਜਿਹੜੀ ਗੋਲੀ ਚੱਲੀ ਹੈ, ਕੱਲ੍ਹ ਨੂੰ ਅੱਜ ਇਹਦੇ ਪਿੱਛੇ ਲੱਗ ਕੇ ਕੋਈ ਹੋਰ ਗੋਲੀ ਚਲਾਊਗਾ, ਇਹਨਾਂ ਨੂੰ ਵਿਚਾਰਿਆਂ ਨੂੰ ਜਾਨ ਵੀ ਧੋਣੀ ਪੈ ਸਕਦੀ ਸੀ। ਇਹਨਾਂ ਪਰਿਵਾਰ ਕਿੱਥੇ ਜਾਊਗਾ? ਬੀਬੀ ਹਰਸਿਮਰਤ ਬਾਦਲ ਦਿੱਲੀ ਸੈਸ਼ਨ 'ਚ ਬੈਠੇ ਆ, ਉਹਨਾਂ ਨੂੰ ਕਿੰਨਾ ਦੁੱਖ ਲੱਗੂਗਾ ਵੀ ਮੇਰੇ ਘਰ ਵਾਲੇ ਤੇ ਗੋਲੀ ਚੱਲ ਗਈ। ਚਲੋ ਪਰਮਾਤਮਾ ਦੀ ਖੁਸ਼ਕਿਸਮਤੀ ਆ ਦੇ ਨਾਲ ਬਚ ਗਏ, ਲੇਕਿਨ ਮਾਰਨ ਵਾਲਾ ਤਾਂ ਮਾਰਨ ਵਾਸਤੇ ਆਇਆ ਸੀ ਨਾ। ਮੈਂ ਲੋਕਲ ਪੁਲਿਸ ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪੁਲਿਸ ਨੂੰ ਕਹਿਣਾ ਚਾਹੁੰਦਾ ਵਾਂ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ, ਇਹਨੂੰ ਫਾਂਸੀ ਦਿਓ, ਇਹਨੂੰ ਜ਼ਮਾਨਤ ਨਹੀਂ ਦੇਣੀ ਚਾਹੀਦੀ। ਉੱਥੇ ਬਕਾਇਦਾ ਚੈਕਿੰਗ ਕਰਕੇ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਆਉਣੇ ਚਾਹੀਦੇ ਬੰਦੇ, ਹਥਿਆਰ ਨਹੀਂ ਆਉਣਾ ਚਾਹੀਦਾ। ਪਹਿਲਾਂ ਵੀ ਤੁਹਾਨੂੰ ਪਤਾ ਪਿਛਲੇ ਦਹਾਕੇ 'ਚ ਕਿਵੇਂ ਉੱਥੇ ਹਥਿਆਰ ਜਮ੍ਹਾਂ ਹੋਏ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਅਪੀਲ ਕਰੂੰਗਾ, ਸਰਦਾਰ sukhbir singh badal ਜੀ ਦਾ ਜਿਹੜੇ ਸਜ਼ਾ ਭੁਗਤ ਰਹੇ ਆ, ਉਹਨਾਂ ਦਾ ਸਾਥ ਦਿਓ, ਕੋਈ ਹਮਲਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਉਹ ਗੁਰੂ ਸਾਹਿਬ ਦੀ ਹਾਜ਼ਰੀ ਨਿਮਾਣੇ ਹੋ ਕੇ ਸਿੱਖ ਵਜੋਂ ਸਜ਼ਾ ਭੁਗਤ ਰਹੇ ਨੇ। ਮੈਂ ਨਿੱਜੀ ਤੌਰ ਦੇ ਨਾਲ ਆ, ਆਪਾਂ ਸਜ਼ਾ ਚਾਹੇ, ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, 1 ਘੰਟਾ ਸਜ਼ਾ ਦੇ ਦਿਓ। ਇੱਕ ਤਾਂ ਪੈਰ ਫ੍ਰੈਕਚਰ ਆ ਉਹਨਾਂ ਦਾ, ਵਿਚਾਰੇ ਬੈਠੇ ਹੋਏ ਆ, ਲੇਕਿਨ ਆਪਾਂ ਸਾਰਿਆਂ ਨੇ ਸਾਂਝ ਦੀ ਪਿਆਲੀ ਰੱਖਣੀ ਆ ਪੰਜਾਬ ਦੇ ਲੋਕਾਂ ਨੇ। ਆਪਾਂ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ ਸਾਰੇ ਭਰਾ ਵਾਂ, ਰਲ ਮਿਲ ਕੇ ਰਹਿਣਾ ਵਾ, ਕੋਈ ਲੜੋ ਨਾ। ਵਿਦੇਸ਼ਾਂ ਵਿੱਚ ਕੀ ਮਾਹੌਲ ਜਾਊਗਾ ਵੀ ਇਹ ਗੁਰੂ ਘਰਾਂ ਵਿੱਚ ਗੋਲੀਆਂ ਚੱਲਦੀਆਂ ਨੇ, ਸੇਫ ਨਹੀਂ ਹੈ, ਸੰਗਤ ਡਰ ਜੂਗੀ ਵਿਚਾਰੀ, ਸੰਗਤ ਤੇ ਕੀ ਅਸਰ ਪਊਗਾ, ਛੋਟੇ ਬੱਚਿਆਂ ਦੇ ਅਸਰ ਕੀ ਪਊਗਾ, ਭਗਦੜ ਵੀ ਉੱਥੇ ਮੱਚ ਸਕਦੀ ਸੀ ਗੋਲੀ ਦੀ, ਕਿਉਂਕਿ ਲੋਕ ਇੱਕ ਦੂਜੇ ਥੱਲੇ ਵੀ ਆ ਸਕਦੇ ਸੀ। ਉਹਦੇ ਜ਼ਿੰਮੇਵਾਰ ਕੌਣ ਆ ਇਹ? ਇੱਕ ਉੱਥੇ ਪੱਤਰਕਾਰ ਕੋਈ ਸਵਾਲ ਪੁੱਛ ਰਿਹਾ ਵੀ ਤੁਸੀਂ ਡੱਕਿਆ ਕਿਉਂ ਨਹੀਂ ਉਹਨੂੰ? ਕਹਿੰਦੇ ਐਡੀ ਸੰਗਤ ਡੱਕ ਨਹੀਂ ਸਕਦੇ, ਉਹਦੀ ਚੈਕਿੰਗ ਤਾਂ ਹੋ ਸਕਦੀ ਹੈ ਬਕਾਇਦਾ। ਕੱਲ੍ਹ ਨੂੰ ਕੋਈ ਬੰਬ ਲੈ ਕੇ ਆ ਜਾਏ, ਫਿਰ ਤੁਸੀਂ ਕੀ ਕਰੋਗੇ? ਇੱਕ ਛੋਟਾ ਜਿਹਾ ਵਿਚਾਰਾ ਜਿਹੜਾ ਅਣਜਾਣ ਵਿਅਕਤੀ ਆ, ਉਹ ਜਰਦਾ ਹੋਵੇ, ਉਹਨੂੰ ਤੁਸੀਂ ਥੱਪੜਾ ਨਾ ਮਾਰਦੇ ਹੋ। ਇਸ ਕਰਕੇ ਕੋਈ ਵੀ ਨਸ਼ਾ ਸੇਵਨ ਆ ਜਿਹੜਾ ਰੋਕਿਆ ਜਾਵੇ, ਉੱਥੇ ਗੁਰੂ ਘਰ 'ਚ ਨਾ ਜਾਵੇ। ਉਹ ਵੱਡਾ ਵੱਡਾ ਬੋਰਡ ਲਿਖੇ ਜਾਣ, ਹਥਿਆਰ ਵੀ ਨਹੀਂ ਲਿਜਾਣਾ। ਸਾਡੇ ਵਰਗੇ ਜਰਾਬਾਂ ਪਈਆਂ ਨੇ, ਸਾਨੂੰ ਭਾਈ ਜੀ ਡਾਂਟ ਦਿੰਦਾ, ਜਰਾਬਾਂ ਉਤਾਰ ਕੇ ਆਓ, ਪਿਸਤੌਲ ਨਹੀਂ ਲੱਗੇ ਨਾ ਅੰਦਰ।